ਜਿਹੜੇ ਬਹੁਤ ਸਾਰੇ ਪ੍ਰੋਗਰਾਮ ਚੱਲਦੇ ਆ। ਮੈਂ ਪਹਿਲਾਂ ਜਦੋਂ ਆਯੁਸ਼ਮਾਨ ਨੂੰ ਮਿਲਿਆ ਸੀਗਾ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ, ਉਹਦੇ ਵਿੱਚ ਜਿਹੜੀ ਆਪਾਂ ਕਪੈਸਿਟੀ ਬਿਲਡਿੰਗ ਸੀ, ਸਾਡੇ ਵੀ ਬੈੱਡਸ ਹੋਰ ਕ੍ਰੀਏਟ ਕਰਨੇ, ਆਪਾਂ ਸਹੂਲਤਾਂ ਹੋਰ ਦੇਣੀਆਂ। ਉਹਦੇ 'ਚ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਸਾਡੇ ਜਿਹੜੇ ਬਾਕੀ ਸਾਰੇ ਮੇਰੇ ਸਾਰੇ ਜਿਹੜੇ ਐਮਐਲਏ ਭਰਾ ਬੈਠੇ ਆ, ਮਨਜਿੰਦਰ ਜੀ, ਸਾਡੇ 'ਚ ਇੱਕ ਬੜਾ ਮੈਨੂੰ ਦੁੱਖ ਆ ਕਿ ਮੇਰੇ ਜਿਹੜੇ ਬਹੁਤ ਪੁਰਾਣੇ ਸਾਥੀ, ਉਹ ਵੀ ਆਈ ਸਰਜਨ ਸੀ, ਮੈਂ ਵੀ ਆਈ ਸਰਜਨ ਸੀ। ਸਾਡੀ ਚਾਲੀ ਸਾਲ ਪੁਰਾਣੀ ਜਿਹੜੀ ਐਸੋਸੀਏਸ਼ਨ ਸੀ, ਡਾਕਟਰ ਕਸ਼ਮੀਰ ਸਿੰਘ ਜੀ ਤੇ ਹੁਣ ਸੰਧੂ ਸਾਹਿਬ ਜਿਹੜੇ ਆਪਣੇ ਨਾਲ ਆਏ ਆ, ਤੇ ਹੋਰ ਵੀ ਸਾਡੇ ਲਾਲਜੀਤ ਭੁੱਲਰ ਜਾਂ ਜਿਹੜੇ ਸਾਡੇ ਧੁੰਨ ਸਾਹਿਬ ਹੈ, ਅਸੀਂ ਸਾਰੇ ਮਿਲ ਕੇ ਜਿਹੜੀ ਹੈਗੀ ਆ ਪੰਜਾਬ ਦੇ ਲੋਕਾਂ ਦੀ ਸੇ- ਜਿਹੜੀ ਸੇਵਾ ਦਾ ਚੱਕਿਆ ਹੋਇਆ ਬੀੜਾ ਸੀ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਜੀ ਤਿੰਨ ਕਰੋੜ ਲੋਕਾਂ ਦੀ। ਉਹਦੇ 'ਚ ਯੁੱਧ ਨਸ਼ੇ ਵਿਰੁੱਧ ਵੀ ਆਉਂਦਾ। ਅੱਜ ਮੈਂ ਸ਼੍ਰੀ ਅ, ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਹੈਗਾ ਉਹ ਹਰ ਸ਼ੁੱਕਰਵਾਰ ਡੈਂਪ ਤੇ ਵਾਕ ਕਰਕੇ ਆ ਰਿਹਾ ਜੀ। ਉਸ ਤੋਂ ਬਾਅਦ ਮੈਂ ਆਲ ਇੰਡੀਆ ਪਿੰਗਲਾ ਆਸ਼ਰਮ, ਔਰ ਕੱਲ੍ਹ ਮੈਂ ਆਪਣੀ ਜਰਨੀ ਸ਼ੁਰੂ ਕੀਤੀ ਸੀ, ਅ, ਪਹਿਲਾਂ ਰੂਪਨਗਰ ਜੀ, ਰੋਪੜ, ਫਿਰ ਉਸ ਤੋਂ ਬਾਅਦ ਨਵਾਂ ਸ਼ਹਿਰ ਔਰ ਉਸ ਤੋਂ ਬਾਅਦ ਜਲੰਧਰ, ਅ, ਫਿਰ ਰਾਤ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਾਰੇ ਹਸਪਤਾਲ। ਮੈਂ ਸਵੇਰੇ ਸੱਤ ਸਾਢੇ ਸੱਤ ਸ਼ੁਰੂ ਕਰਦਾ ਜੀ ਕੰਮ ਆਪਣਾ, ਰਾਤੀ ਮੈਨੂੰ ਦਸ ਸਾਢੇ ਦਸ ਵੱਜ ਗਏ ਸੀ। ਤੇ ਅੱਜ ਵੀ ਹੁਣ ਮੈਂ ਆਪਣਾ ਸ਼ੁਰੂ ਕੀਤਾ ਜੀ ਇੱਥੋਂ। ਹੁਣ ਮੈਂ ਇਸ ਤੋਂ ਬਾਅਦ ਮੋਗਾ ਔਰ ਇਸ ਤੋਂ ਬਾਅਦ ਜਿਹੜਾ ਹੈਗਾ ਬਰਨਾਲਾ, ਸੰਗਰੂਰ, ਇਹ ਸਾਰੇ ਕਵਰ ਕਰਕੇ ਜਿਹੜਾ ਹੈਗਾ ਜੀ ਮੈਂ ਆਪਣਾ ਜਿਹੜੀ ਆਪਣੀ ਡਿਊਟੀ ਕਰ ਰਿਹਾ ਹੈਗਾ। ਇਹਦਾ ਇਹ ਯੁੱਧ ਨਸ਼ੇ ਵਿਰੁੱਧ ਦਾ ਰਿਵਿਊ ਤੇ ਹੈ ਹੀ ਆ। ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਦਵਾਈ ਸਭ ਨੂੰ ਮਿਲਣੀ ਚਾਹੀਦੀ ਆ। ਸਾਡੇ ਕੋਲ ਸਾਢੇ ਤਿੰਨ ਸੌ ਤੋਂ ਵੱਧ ਦਵਾਈਆਂ ਹੈਗੀਆਂ ਸਾਡੇ ਜਿਹੜੇ ਵੇਅਰ ਹਾਊਸਿਸ ਦੇ ਵਿੱਚ ਆ, ਆਨਲਾਈਨ ਹੈ, ਪੋਰਟਲ ਦੇ ਉੱਤੇ ਆ, ਔਰ ਆਮ ਆਦਮੀ ਕਲੀਨਿਕ ਦੇ ਵਿੱਚ ਦਵਾਈਆਂ ਸੀ ਅੱਸੀ ਸੀ ਵਧਾ ਕੇ ਇੱਕ ਸੌ ਸੱਤ ਕਰਤੀਆਂ। ਉੱਥੇ ਮਿਲ ਰਹੀਆਂ, ਉੱਥੇ ਬਾਨਵੇਂ ਪਚਾਨਵੇਂ ਪਰਸੈਂਟ ਨੂੰ ਮਿਲ ਰਹੀਆਂ। ਬਟ ਜਿਹੜਾ ਤੁਹਾਡਾ ਡਿਸਟ੍ਰਿਕਟ ਹਸਪਤਾਲ ਹੈ ਜਾਂ ਜਿਹੜਾ ਸਾਡਾ ਸਬ ਡਿਵੀਜ਼ਨ ਹਸਪਤਾਲ ਹੈ, ਸੀ ਐਸ ਸੀਜ਼ ਹੈ, ਉਹਦੇ ਵਿੱਚ ਕਮੀ ਪੇਸ਼ੀ ਹੈਗੀ ਆ ਕਿ ਸਾਡੇ ਕੋਲ ਜਿਹੜੀਆਂ ਦਵਾਈਆਂ ਹੈਗੀਆਂ ਉਹਦਾ ਚਾਲੀ ਪਰਸੈਂਟ ਜਾਂ ਸੱਠ ਪਰਸੈਂਟ ਮਰੀਜ਼ਾਂ ਨੂੰ ਮਿਲਦੀਆਂ। ਉਹਦੇ ਕਾਰਨ ਦੇਖਣਾ, ਉਹਨੂੰ ਰੈਕਟੀਫਾਈ ਕਰਨਾ। ਜੇ ਸਾਡੇ ਕੋਲੇ ਅ, ਸਾਡੇ ਕੋਲੇ ਨੜਿਨਵੇਂ ਪਰਸੈਂਟ ਦਵਾਈਆਂ ਤਾਂ ਨੜਿਨਵੇਂ ਨਹੀਂ ਤਾਂ ਤੁਸੀਂ ਮੰਨ ਲਓ ਉਹਨੂੰ ਅਠਾਨਵੇਂ ਕਰ ਲਓ, ਸਤਾਨਵੇਂ ਕਰ ਲਓ, ਛਿਆਨਵੇਂ, ਮੈਂ ਕਿਹਾ ਪਚਾਨਵੇਂ ਪਰਸੈਂਟ ਤੋਂ ਨੀਚੇ ਨਹੀਂ ਹੋਣਾ ਚਾਹੀਦਾ। ਜੇ ਪਚਾਨਵੇਂ ਪਰਸੈਂਟ ਤੋਂ ਘੱਟ ਮਿਲ ਰਹੀਆਂ ਦਵਾਈਆਂ ਜਿਹੜੀਆਂ ਪਈਆਂ ਤਾਂ ਉਹਨਾਂ ਦੀ ਫਿਰ ਅ, ਜਿਹੜੀ ਹੈਗੀ ਆ ਉਹਨਾਂ ਨੂੰ ਪੁੱਛਿਆ ਜਾਏਗਾ ਵੀ ਕਿਉਂ ਨਹੀਂ ਮਿਲ ਰਹੀਆਂ ਮਰੀਜ਼। ਇਸੇ ਤਰ੍ਹਾਂ ਜਿਹੜਾ ਅਸੀਂ ਚਾਰ ਪੰਜ ਜਿਹੜੇ ਮਿਸ਼ਨ ਆ, ਪਹਿਲਾਂ ਅਸੀਂ ਸਾਰੇ ਹਸਪਤਾਲਾਂ ਦੇ ਵਿੱਚ ਰੰਗ ਰੋਗਨ, ਉਹਨਾਂ ਦੀਆਂ ਲਿਫਟਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਵਾਸ਼ਰੂਮ ਜਿਹੜੇ ਹੈਗੇ ਆ ਉਹ ਸਾਫ਼ ਸੁਥਰੇ ਹੋਣ, ਉਹਨਾਂ ਦੀ ਜਿਹੜੀ ਅ, ਰੱਖ ਰਖਾਵ ਹੈ, ਇਹ ਸਾਰੇ ਪੰਜਾਬ ਦੇ ਵਿੱਚ ਕੀਤਾ ਅਸੀਂ ਹੁਣ। ਤੇ ਹੁਣ ਅ, ਅਸੀਂ ਇੱਕ ਮਿਸ਼ਨ ਲੈ ਕੇ ਚੱਲੇ ਹਾਂ ਜੀ ਕਿ ਜਿਹੜੀ ਤੁਹਾਡੀ ਬਿਜਲੀ ਦੀ ਸਪਲਾਈ ਹੈ, ਮੈਂ ਖੁਦ ਨੀਚੇ ਜਾ ਕੇ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਜੀ, ਜਿਸ ਤਰ੍ਹਾਂ ਤੁਹਾਡੇ ਜਿਹੜਾ ਵੀ ਕੋਈ ਕ੍ਰਿਟੀਕਲ ਏਰੀਆ ਹੈਗਾ, ਚਾਹੇ ਜਿੱਥੇ ਬੱਚੇ ਪੈਦਾ ਹੋਣੇ ਆ, ਜਿੱਥੇ ਐਮਰਜੈਂਸੀ ਸਰਵਿਸਿਜ਼ ਹੈ, ਉੱਥੇ ਪਹਿਲੀ ਗੱਲ ਤਾਂ ਹੈ ਕਿ ਅੱਧੇ ਘੰਟੇ ਦੀ ਜਿਹੜਾ ਯੂ ਪੀ ਐਸ ਹੈ ਉਹਦੀ ਹੌਟਲਾਈਨ ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ 'ਚ ਹੌਟਲਾਈਨ ਕਰਾ ਰਹੇ ਆ ਕਿ ਬਿਜਲੀ ਜਾਵੇ ਨਾ, ਜੇ ਜਾਵੇ ਤਾਂ ਡਾਕਟਰ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਜਿਹੜਾ ਡਿਲੀਵਰੀ ਕਰ ਰਿਹਾ, ਸਿਜ਼ੇਰੀਅਨ ਕਰ ਰਿਹਾ ਜਾਂ ਆਪਰੇਸ਼ਨ ਕਰ ਰਿਹਾ। ਉੱਥੇ ਅ, ਜਿਹੜਾ U P S uninterrupted power supply, online U P S ਹੋਣੇ ਚਾਹੀਦੇ ਆ। ਤੇ ਜਿਹੜਾ ਜਨਰੇਟਰ ਹੈ ਉਹ ਆਟੋਮੈਟਿਕ ਹੋਣਾ ਚਾਹੀਦਾ। ਸਾਰੇ ਜਨਰੇਟਰ ਅਸੀਂ ਆਟੋਮੈਟਿਕ ਕਰਾ ਰਹੇ ਹਾਂ। ਇਹ ਪਾਵਰ ਦੀ ਗੱਲ ਹੈ। ਇਸੇ ਤਰ੍ਹਾਂ ਆਕਸੀਜਨ ਦੀ ਸਪਲਾਈ ਹੈ। ਮੈਂ ਹੁਣੇ ਪਹਿਲਾਂ ਜਾ ਕੇ ਆਪਣੀਆਂ ਅੱਖਾਂ ਨਾਲ ਦੇਖ ਕੇ ਆਇਆ ਕਿ ਜਿਹੜਾ ਤੁਹਾਡਾ ਪੀ ਐਸ ਏ ਪਲਾਂਟ ਹੈ ਉਹਦੇ 'ਚ ਦੋ ਕੰਪਰੈਸਰ ਹੈ, ਇੱਕ ਵੇਲੇ ਇੱਕ ਚਲਾਉਂਦੇ ਹਾਂ, ਫਿਰ ਦੂਜੇ ਨੂੰ ਚਲਾ ਦਿੰਦੇ ਹਾਂ।
ਬਾਈ ਚਾਂਸ ਉਹ ਫੇਲ ਹੋ ਜਾਏ ਤਾਂ ਸਾਡੇ ਕੋਲੇ ਜਿਹੜਾ ਉਹਨੂੰ ਅਸੀਂ ਮੈਨੀਫੋਲਡ ਸਿਸਟਮ ਕਹਿੰਦੇ ਆ, ਉਹ ਵੀ ਡਬਲ ਹੈ, ਆਟੋਮੈਟਿਕ, ਉਹਨੂੰ ਵੀ ਸਾਰਿਆਂ ਨੂੰ ਆਟੋਮੈਟਿਕ ਕਰਾ ਰਹੇ ਹਾਂ ਵੀ ਉਹ ਜੇ ਉਹ 'ਤੇ ਪ੍ਰੈਸ਼ਰ ਚਾਰ ਤੋਂ ਨੀਚੇ ਜਾਏਗਾ ਤਾਂ ਇਹ ਆਟੋਮੈਟਿਕਲੀ ਉਹ ਪ੍ਰੈਸ਼ਰ ਨੂੰ ਸਪਲੀਮੈਂਟ ਕਰਨਾ ਸ਼ੁਰੂ ਕਰ ਦੇਗਾ। ਤੇ ਕਿਉਂਕਿ ਜੇ ਜਿਹੜਾ ਆਮ ਬੰਦਾ ਵੀ ਆ, ਉਹ ਵੀ ਤਿੰਨ ਮਿੰਟ ਤੋਂ ਵੱਧ ਜੀ ਨਹੀਂ ਸਕਦਾ ਆਕਸੀਜਨ ਤੋਂ ਬਿਨਾਂ। ਤੇ ਜਿਹੜਾ ਬੰਦਾ ਪਹਿਲਾਂ ਹੀ ਵੈਂਟੀਲੇਟਰ ਦੇ ਉੱਤੇ, ਉਹਦੇ ਵਾਸਤੇ ਤਾਂ ਥਰਟੀ ਸੈਕਿੰਡਸ ਵੀ ਬਹੁਤ ਹੈ, ਉਹ ਉਹਦੇ ਵਿੱਚ ਵੀ ਉਹਦਾ ਨੁਕਸਾਨ ਹੋ ਸਕਦਾ ਵੀ ਇਹ ਮਤਲਬ ਇੱਕ ਦੋ ਤਿੰਨ ਸੈਕਿੰਡ ਤੋਂ ਵੱਧ ਨਹੀਂ ਹੋਣੀ ਚਾਹੀਦੀ, ਉਹ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜੇ ਆਟੋਮੈਟਿਕ ਆ ਤੇ ਉਹਨੇ ਜਿਹੜੀ ਜਦੋਂ ਉਹਦੀ ਆਕਸੀਜਨ ਪ੍ਰੈਸ਼ਰ ਲੋ ਹੋਣਾ, ਉਸੇ ਵੇਲੇ ਉਹਨੇ ਟੇਕ ਓਵਰ ਕਰ ਲੈਣਾ ਵੀ ਉਹ ਸਿਸਟਮ ਸਾਰੇ ਠੀਕ ਕਰਦੇ ਹੋਣ। ਇਸ ਤੋਂ ਸਿਵਾਏ ਜਿਹੜੀ ਸਾਫ਼ ਸਫਾਈ ਹੈ ਜੀ, ਡਾਕਟਰਾਂ ਦੀ ਕਮੀ ਹੈ। ਤਰਨ ਤਾਰਨ ਵਰਗਾ ਜਿਵੇਂ ਇੱਥੇ ਨਾ ਪਾਣੀ ਪਹੁੰਚਦਾ ਸੀ, ਪਾਣੀ ਪਹੁੰਚਾ ਦਿੱਤਾ, ਦਵਾਈ ਨਹੀਂ ਪਹੁੰਚਦੀ ਸੀ, ਦਵਾਈ ਨਹੀਂ ਦਵਾਈ ਪਹੁੰਚਾ ਦਿੱਤੀ। ਹੁਣ ਅਸੀਂ ਡਾਕਟਰ ਹੈਗੇ ਆ, ਅਸੀਂ ਪੂਰਾ ਪੰਜਾਬ ਦੇ ਵਿੱਚ ਜਿੰਨੇ ਸਾਡੇ ਸਬ ਡਿਵੀਜ਼ਨ ਹਸਪੀਟਲ ਹੈ, ਜਿੰਨੇ ਜ਼ਿਲ੍ਹਾ ਹਸਪਤਾਲ ਹੈ ਔਰ ਜਿੰਨੇ ਕਮਿਊਨਿਟੀ ਹੈਲਥ ਸੈਂਟਰ ਹੈ, ਜਿਵੇਂ ਤੁਹਾਡੇ ਝਬਾਲ ਵੀ ਹੈ ਇੱਥੇ ਜੀ ਗੱਲ ਜਾਂ ਕਸੇਲ ਹੈ, ਉਹਦੇ ਵਾਸਤੇ ਅਸੀਂ ਇੱਕ ਹਜ਼ਾਰ ਡਾਕਟਰ ਭਰਤੀ ਕਰ ਰਹੇ ਹਾਂ, ਬਾਰਾਂ ਸੌ ਨਰਸ ਕਰ ਰਹੇ ਹਾਂ। ਉਹਨਾਂ ਨੂੰ ਦੱਸ ਰਹੇ ਹਾਂ ਵੀ ਆਹ ਇੱਕ ਸੌ ਪੱਚੀ ਹਸਪਤਾਲ ਆ, ਖੱਬੇ ਸੱਜੇ ਨਹੀਂ ਲਾਵਾਂਗੇ, ਪਹਿਲਾਂ ਇਹਨਾਂ ਨੂੰ ਇੱਕ ਸੌ ਪੱਚੀ ਚਲਾਵਾਂਗੇ ਜਿੱਥੇ ਚੌਵੀ ਘੰਟੇ ਸਰਵਿਸਿਜ਼ ਹੋਣ। ਅਤੇ ਮੈਨੂੰ ਇਹ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਜਿਹੜਾ ਸਾਡਾ ਇੱਕ ਸਟੈਮੀ ਪ੍ਰੋਜੈਕਟ ਹੈ ਹਾਰਟ ਦੇ ਮਰੀਜ਼ਾਂ ਵਾਸਤੇ, ਅਤੇ ਤੁਹਾਡੇ ਦਸ ਬੰਦਿਆਂ ਦੇ ਜਿਹੜਾ ਇੱਥੇ ਹੈਗਾ ਮਤਲਬ ਪੰਜਾਹ ਹਜ਼ਾਰ ਵਾਲਾ ਟੀਕਾ ਲੱਗ ਕੇ ਉਹਨਾਂ ਦਾ ਮਤਲਬ ਅੱਗੇ ਉਹਨਾਂ ਦਾ ਹਸਪਤਾਲ 'ਚ ਜਾ ਕੇ ਉਹਨਾਂ ਦਾ ਇਲਾਜ ਕੀਤਾ ਸੀ ਇੱਥੇ। ਇਹ ਮਤਲਬ ਮੈਨੂੰ ਡਾਕਟਰਾਂ ਨੇ ਕਿਹਾ ਸੀ, ਡਾਕਟਰ ਸਾਹਿਬ ਜੇ ਤੁਸੀਂ ਤਰਨ ਤਾਰਨ 'ਚ ਕਰਾ ਦਿਓ, ਫਿਰ ਅਸੀਂ ਜਿੱਥੇ ਮਰਜ਼ੀ ਕਹੋਗੇ ਉੱਥੇ ਅਸੀਂ ਅਸੀਂ ਇਹ ਕੰਮ ਸ਼ੁਰੂ ਕਰਾ ਦਾਂਗੇ। ਔਰ ਮੈਂ ਡਾਕਟਰ ਇਹਨਾਂ ਦੇ ਸਿਵਲ ਸਰਜਨ ਨੂੰ, ਡਿਪਟੀ ਕਮਿਸ਼ਨਰ ਨੂੰ ਔਰ ਐਮ ਐਲ ਏ ਸਾਹਿਬ ਨੂੰ ਵਧਾਈ ਦਿੰਦਾ ਵੀ ਇਹਨਾਂ ਨੇ ਸਾਰਿਆਂ ਨੇ ਇੱਕ ਟੀਮ ਵਰਕ ਦੀ ਤਰ੍ਹਾਂ ਕੰਮ ਕੀਤਾ ਗਿਆ। ਹਰ ਇੱਕ ਬੱਚੇ ਦਾ ਉਹਨੂੰ ਆਪਣਾ ਖੂਨ ਪਤਾ ਹੋਵੇ ਕਿੰਨਾ ਹੈ, ਜਿਹਨੂੰ ਹੀਮੋਗਲੋਬਿਨ ਐਚ ਬੀ ਕਹਿੰਦੇ ਆ। ਹਰ ਇੱਕ ਬੱਚੇ ਨੂੰ ਆਪਣੀ ਨਜ਼ਰ ਪਤਾ ਹੋਵੇ, ਉਹਦੀ ਹਾਈਟ ਕਿੰਨੀ ਹੋਣੀ ਚਾਹੀਦੀ ਹੈ, weight ਕਿੰਨਾ ਹੋਣਾ ਚਾਹੀਦਾ ਪਤਾ ਹੋਵੇ। ਔਰ ਅਸੀਂ ਬੱਚੇ ਜਿਹੜੇ ਨਿਕਲਣਗੇ ਤੰਦਰੁਸਤ ਨਿਕਲਣਗੇ। ਔਰ ਸਾਰਿਆਂ ਨੂੰ ਅਸੀਂ ਜਿਹੜੀ ਬੇਸਿਕ ਲਾਈਫ ਸਪੋਰਟ ਆ, ਜਿਹੜੀ ਕਿ ਜੇ ਕੋਈ ਬੰਦੇ ਨੂੰ ਤੁਸੀਂ ਦੇਖਦੇ ਹੋ ਵੀ ਇੱਕ ਬੰਦਾ ਖੇਡਦਾ ਪਿਆ ਸੀ ਜੀ, ਕ੍ਰਿਕਟ ਖੇਡਦਾ ਪਿਆ ਸੀ, ਉਹ ਹਾਰਟ ਅਟੈਕ ਹੋ ਗਿਆ, ਮੌਕੇ 'ਤੇ ਮਰ ਗਿਆ। ਜੇ ਸੀ ਪੀ ਆਰ ਆਉਂਦਾ ਹੋਊਗਾ, ਜਿੰਮ ਦੇ ਵਿੱਚ ਹੋ ਜਾਂਦਾ ਜੀ, ਜਿਹਨੇ ਜਿੰਮ ਵਾਲੇ ਆ ਉਹਨਾਂ ਨੂੰ ਫ੍ਰੀ ਟ੍ਰੇਨਿੰਗ ਦੇ ਰਹੇ ਆ, ਉਹਨਾਂ ਨੇ ਖਾਣਾ ਕੀ ਆ, ਕਿਹੜੀਆਂ ਪ੍ਰੀਕੌਸ਼ਨ ਲੈਣੀਆਂ, ਕਿਹੜਾ ਬੰਦਾ ਜਿਹੜਾ ਮਰਜ਼ੀ ਜਾ ਕੇ ਗੇਮ ਖੇਡ ਸਕਦਾ, ਜਿੰਮ ਕਰ ਸਕਦਾ, ਕਿਹੜੇ ਬੰਦੇ ਨੂੰ ਡਾਕਟਰ ਦੀ ਸਲਾਹ ਲੈ ਕੇ ਕਰਨਾ ਚਾਹੀਦਾ। ਸੋ ਇਹ ਸਾਰਾ ਕੁਝ ਅਸੀਂ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਕੰਮ ਕਰ ਰਹੇ ਹਾਂ। ਸੋ ਅੱਜ ਦਾ ਮੇਰਾ ਮਕਸਦ ਹੈ ਵੀ ਜਿਹੜਾ ਸਾਡਾ ਹਸਪਤਾਲਾਂ ਦੇ ਵਿੱਚ ਐਡਮਿਨਿਸਟ੍ਰੇਸ਼ਨ ਹੈ ਉਹ ਚੁਸਤ ਤੇ ਦਰੁਸਤ ਹੋਵੇ, ਤੇ ਤਾਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਰੰਗਲਾ ਪੰਜਾਬ ਦਾ ਮਿਸ਼ਨ ਹੈ ਉਹ ਸਿਹਤਮੰਦ ਹੋਣਾ ਜ਼ਿਆਦਾ ਜ਼ਰੂਰੀ ਆ, ਨਸ਼ੇ ਮੁਕਤ ਹੋਣਾ ਜ਼ਿਆਦਾ ਜ਼ਰੂਰੀ ਆ। ਔਰ ਤਰਨ ਤਾਰਨ ਨੂੰ ਬਹੁਤ ਮਾਰ ਪਈ ਆ ਨਸ਼ਿਆਂ ਦੀ, ਲੇਕਿਨ ਪੰਜਾਬ ਪੁਲਿਸ ਦੀ ਮੁਸਤੈਦੀ ਨਾਲ, ਸਾਡੀ ਜਿਹੜੀ ਸਰਕਾਰ ਹੈ ਉਹਦੀ ਪ੍ਰੋਐਕਟਿਵ ਅਪਰੋਚ ਦੇ ਨਾਲ, ਡਰੋਨਸ ਤਾਂ ਪਹਿਲਾਂ ਵੀ ਆਉਂਦੀਆਂ ਸੀ, ਹੁਣ ਵੀ ਆਉਂਦੀਆਂ, ਹੁਣ ਲੋਕ ਚੱਕਣ ਨਹੀਂ ਜਾਂਦੇ, ਸੋਚਦੇ ਆ, ਸੌ ਵਾਰੀ ਸੋਚਦੇ ਆ। ਉੱਥੇ ਵੀ ਕੰਮ ਕੀਤਾ ਅਸੀਂ, ਜਿਹਦੇ ਵਿੱਚ ਜਿਹੜਾ ਕੇਂਦਰ ਸਰਕਾਰ ਨੂੰ ਕੈਸ਼ ਦੇ ਜੇਬ ਦੇ ਵਿੱਚ ਦਸ ਲੱਖ ਰੁਪਏ ਦਾ ਬੀਮੇ ਦਾ ਕਾਰਡ ਹੋਏਗਾ ਜੀ, ਉਹਨੂੰ ਸੋਚਣਾ ਨਹੀਂ ਪਏਗਾ, ਕੋਈ ਇਹਦੇ ਕਰਕੇ ਕਰਜ਼ਾਈ ਨਹੀਂ ਹੋਏਗਾ, ਕੋਈ ਇਹਦੇ ਕਰਕੇ ਕਿਸੇ ਦਾ ਘਰ ਨਹੀਂ ਵਿਕੇਗਾ। ਇਹ ਛੋਟੀਆਂ ਗੱਲਾਂ ਨਹੀਂ ਹੈ, ਇਹ ਸਾਡੇ ਮੁੱਖ ਮੰਤਰੀ ਸਾਹਿਬ ਦੀ ਵੱਡੀ ਸੋਚ ਹੈ। ਔਰ ਉਹਨਾਂ ਨੇ ਹੋਰ ਕਿਤੇ ਵੀ ਕੱਟ ਲਾ ਦਿੰਦੇ, ਮੈਂ ਜਿਹੜੀ ਗੱਲ ਕਰਨਾ ਉਹਦੇ ਕਿਤੇ ਕੱਟ ਨਹੀਂ ਲਾਉਂਦੇ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸੀਪੀਆਰ ਵਾਸਤੇ ਟ੍ਰੇਨਿੰਗ ਜਾਂ ਜਿਮ ਜਾਂ ਸਕੂਲਾਂ ਵਿੱਚ ਦਿੱਤੀ ਜਾ ਰਹੀ ਹੈ।
ਇਹਦਾ ਮੀਡੀਆ ਦਾ ਬਹੁਤ ਵੱਡਾ ਰੋਲ ਹੈ ਜੀ। ਮੀਡੀਆ ਦਾ ਰੋਲ ਇਸ ਗੱਲ ਦਾ ਵੀ ਵੱਡਾ ਹੈ ਕਿ ਮੈਂ ਇੱਕ ਖਬਰ ਆਈ ਜੀ ਕਿ ਉਸ ਪਾਰ ਅੱਠ ਬੰਦੇ ਆ ਉੱਥੇ, ਨੌ ਪ੍ਰੈਗਨੈਂਟ ਲੇਡੀਜ਼ ਆ, ਠੀਕ ਹੈ ਜੀ। ਤੇ ਉਹਦੇ 'ਚ ਲੋਕਾਂ ਨੂੰ ਉੱਥੇ ਬੜੀ ਦਿੱਕਤ ਆ ਰਹੀ ਹੈ, ਉੱਥੇ ਕੋਈ ਡਾਕਟਰ ਨਹੀਂ ਹੈ। ਅਸੀਂ ਇਮੀਡੀਏਟਲੀ ਬੋਟ ਐਂਬੂਲੈਂਸ ਦਾ ਅਰੇਂਜ ਕੀਤਾ ਜੀ। ਉਹਨਾਂ ਲੇਡੀਜ਼ ਨੂੰ ਇੱਧਰ ਆ ਕੇ, ਮੈਨੂੰ ਖੁਸ਼ੀ ਹੈ ਤੁਹਾਨੂੰ ਤੁਹਾਡੀ, ਦੇਖੋ ਮੀਡੀਆ ਦੀ ਪਾਵਰ ਦੇਖੋ ਤੁਸੀਂ, ਆਪਾਂ ਇਕੱਠੇ ਮਿਲ ਕੇ ਕੰਮ ਕਰਦੇ। ਉਹਨਾਂ ਦੇ ਲੇਡੀਜ਼ ਆ ਕੇ ਦੋ ਦੀ ਨਾਰਮਲ ਡਿਲੀਵਰੀ ਹੋ ਗਈ ਆ, ਬੱਚੇ ਹੈਲਦੀ ਆ, ਬਾਕੀ ਸਾਰਿਆਂ ਦਾ ਚੈੱਕਅਪ ਹੋ ਰਿਹਾ। ਅੱਜ ਉੱਥੇ ਡਿਪਟੀ ਕਮਿਸ਼ਨਰ, ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ, ਮੈਂ ਕਿਹਾ ਜੀ ਮੈਂ ਆਉਣਾ, ਮੈਂ ਉੱਥੇ ਪਿੰਡਾਂ 'ਚ ਜਾ ਕੇ ਕੈਂਪ ਲਾਉਣਾ। ਕਹਿੰਦੇ ਅਸੀਂ ਕੈਂਪ ਲਾਉਂਦੇ ਹਾਂ, ਤੁਸੀਂ ਠਹਿਰ ਕੇ ਆ ਜਾਓ। ਮੈਂ ਕਿਹਾ ਜੀ ਠੀਕ ਹੈ, ਮੈਂ ਫਿਰ ਇੱਧਰ ਜਾਂਦਾ। ਉੱਥੇ ਕੈਂਪ ਲੱਗਿਆ ਹੋਇਆ। ਉੱਥੋਂ ਅਸੀਂ ਪਿੰਡ ਦੇ ਵਿੱਚ ਜਿਹੜਾ ਬੱਚਾ ਵੀ ਉੱਥੋਂ ਨਰਸਿੰਗ ਦਾ ਦੂਜਾ ਕੋਰਸ ਕਰਾਉਣਾ ਚਾਹੂਗਾ, ਉਹਨੂੰ ਫ੍ਰੀ ਕਰਾ ਕੇ ਦੇਊਂਗਾ, ਉਹਨੂੰ ਉੱਥੇ ਹੀ ਲਾਊਂਗਾ, ਸਾਰੀ ਟ੍ਰੇਨਿੰਗ ਦੇ ਕੇ ਉੱਥੇ।